ਮੇਰਾ ਕਲੇਜਾ ਨਿਕਲ ਗਿਆ ਮੇਰੇ ਪੁੱਤ ਨੂੰ ਜਦੋਂ ਇਸ ਤਰ੍ਹਾਂ ਉਹਨੇ ਕਿਹਾ ਵੀ ਮੈਂ ਅਗਵਾ ਕਰ ਲਿਆ ਵਾ। ਮੈਂ ਮਰਿਆ ਸਮਾਨ ਹੋ ਗਈ ਉਸੇ ਟਾਈਮ ਹੀ।
ਮੈਨੂੰ ਬਸ ਦੋ, ਆਏ ਓਏ, ਮੈਨੂੰ ਬਸ ਨਾ 2 ਮਿੰਟਾਂ 'ਚ ਪਤਾ ਲੱਗਣਾ ਚਾਹੀਦਾ ਵਾ ਕਿ ਤੁਸੀਂ ਫੋਨ ਕੀਤਾ ਸੀ। ਨਾ ਮਾਰਿਓ, ਨਾ ਮਾਰਿਓ।
ਬਾਅਦ ਦੇ ਵਿੱਚ ਵੀਡੀਓ ਭੇਜੀ ਆ। ਇਸ ਤੋਂ ਪਹਿਲਾਂ ਉਹਨਾਂ ਨੇ ਗੱਲ ਕਰਵਾਈ ਸੀ ਵੀਡੀਓ ਕਾਲ ਦੇ ਉੱਪਰ ਗੁਰਪ੍ਰੀਤ ਦੇ ਨਾਲ, ਉਦੋਂ ਵੀ ਨੰਗਾ ਕੀਤਾ ਹੋਇਆ ਸੀ, ਨਾਲ ਨਾਲ ਗੱਲ ਕਰਦੇ, ਨਾਲ ਨਾਲ ਮਾਰਦੇ।
ਤੈਨੂੰ ਮੈਂ ਕਿੱਥੇ ਹਾਂ ਕਰਤੀ, ਤੈਨੂੰ ਕਦੀ ਨਹੀਂ ਸੀ ਮੈਂ ਨਾ ਹੀ ਨਾ ਕਰਦੀ ਸੀ। ਐਰਕਾਂ ਤੈਨੂੰ ਮੈਂ ਕਿਉਂ ਨਹੀਂ ਡੱਕਿਆ? ਮੈਂ ਡੱਕ ਲੈਂਦੀ, ਮੇਰਾ ਪੁੱਤ ਬਚ ਜਾਂਦਾ।
ਪਤਾ ਨਹੀਂ ਇਸ ਚੰਦਰੇ ਵਿਦੇਸ਼ ਨੇ ਕਿੰਨੀ ਕੁ ਮਾਵਾਂ ਦੇ ਪੁੱਤ ਖੋਹ ਲਏ ਤੇ ਕਿੰਨੇ ਹੋਰ ਖੋਹ ਲੈਣੇ ਨੇ। ਜੀ ਹਾਂ ਦੋਸਤੋ, ਅੱਜ ਜਿਸ ਨੌਜਵਾਨ ਸ਼ਖਸ ਦੀ ਅਸੀਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ, ਕੋਈ ਸਦੀਆਂ ਪੁਰਾਣੀ ਨਹੀਂ, ਕੋਈ ਸਾਲਾਂ ਬੱਧੀ ਪੁਰਾਣੀ ਨਹੀਂ, ਸਿਰਫ ਇੱਕ ਹਫ਼ਤਾ ਪਹਿਲਾਂ ਦੀ ਇਹ ਹੈ। ਇਸ ਪੰਜਾਬ ਦੀ ਤਾਜ਼ੀ ਘਟਨਾ ਨਾਲ ਬਹੁਤ ਘੱਟ ਲੋਕ ਰੂਬਰੂ ਹੋਏ ਨੇ, ਕਿਉਂਕਿ ਹਾਲੇ ਇਹ ਜ਼ਿਆਦਾ ਖਬਰ ਨਹੀਂ ਫੈਲੀ। ਸਾਂਝੀ ਕਰ ਰਹੇ ਹਾਂ ਇਹ ਖਬਰ Punjabi Lok Channel ਦੇ ਮਾਧਿਅਮ ਰਾਹੀਂ। ਜਿਹੜੀ ਇਹ ਖਬਰ ਅਸੀਂ Punjabi Lok Channel ਤੋਂ ਦੇਖੀ ਸੀ, ਕੁਝ ਅੰਸ਼ ਅਸੀਂ ਉਸ ਚੈਨਲ ਤੋਂ ਆਪ ਜੀ ਨਾਲ ਸਾਂਝੇ ਕਰਾਂਗੇ ਤੇ ਕੁਝ ਜਿਹੜੀ ਫੇਸਬੁੱਕ ਦੇ ਮਾਧਿਅਮ ਰਾਹੀਂ ਖਬਰ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਆ ਰਹੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਫੇਸਬੁੱਕ ਜਾਂ ਲਾ ਲਓ ਸੋਸ਼ਲ ਮੀਡੀਆ ਦੇ ਹੋਰ ਐਪ ਵੀ ਬਹੁਤ ਜ਼ਿਆਦਾ ਜੇ ਲਾਹੇਵੰਦ ਹੋਏ ਨੇ ਤਾਂ ਨੁਕਸਾਨਦੇਹ ਵੀ ਓਨੇ ਹੀ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਜਿਸ ਨੌਜਵਾਨ ਦੀ ਅਸੀਂ ਅੱਜ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ, ਇਹ ਨੌਜਵਾਨ ਪਿੰਡ ਗ੍ਰੰਥਗੜ੍ਹ, ਜ਼ਿਲ੍ਹਾ ਅਜਨਾਲਾ ਦਾ ਰਹਿਣ ਵਾਲਾ ਸੀ, ਜਿਸ ਦੀ ਕੁਝ ਸਮਾਂ ਪਹਿਲਾਂ ਸੋਸ਼ਲ ਮੀਡੀਆ ਦੇ ਰਾਹੀਂ ਇਰਾਨ ਦੇ ਇੱਕ ਅਜਨਬੀ ਦੇ ਨਾਲ ਦੋਸਤੀ ਹੋ ਜਾਂਦੀ ਹੈ। ਗੱਲਾਂ ਗੱਲਾਂ ਦੇ ਵਿੱਚ ਦੋਸਤੀ ਇੰਨੀ ਨੇੜੇ ਵੱਧ ਜਾਂਦੀ ਹੈ ਕਿ ਇੱਕ ਦੂਜੇ ਉੱਤੇ ਭਰੋਸਾ ਬਣ ਜਾਂਦਾ ਹੈ। ਜਿਹੜਾ ਪੰਜਾਬ ਦੇ ਅਜਨਾਲੇ ਦਾ ਨੌਜਵਾਨ ਹੈ, ਪਿੰਡ ਗ੍ਰੰਥਗੜ੍ਹ ਦਾ ਰਹਿਣ ਵਾਲਾ, ਉਸ ਨੂੰ ਜੋ ਇਰਾਨ ਤੋਂ ਇੱਕ ਸੱਜਣ ਮਿੱਤਰ ਬਣਿਆ, ਜਿਸ ਨੂੰ ਉਸਨੇ ਆਪਣਾ ਸਕਾ ਮਿੱਤਰ ਜਾਂ ਨੇੜਲਾ ਮਿੱਤਰ ਮੰਨ ਲਿਆ। ਜਦੋਂ ਉਹ ਉਸ ਨੂੰ ਕਹਿੰਦਾ ਹੈ ਕਿ ਮੇਰਾ ਇੰਗਲੈਂਡ ਦੇ ਵਿੱਚ ਇੱਕ ਮਿੱਤਰ ਰਹਿੰਦਾ ਹੈ ਜੋ ਬਹੁਤ ਹੀ ਆਸਾਨੀ ਨਾਲ ਉੱਥੋਂ ਦਾ ਵੀਜ਼ਾ ਦਵਾ ਦਿੰਦਾ ਹੈ ਅਤੇ ਸੈਟਲਮੈਂਟ ਕਰਾ ਦਿੰਦਾ ਹੈ। ਅਤੇ ਉਹ ਇਰਾਨ ਵਾਲਾ ਨੌਜਵਾਨ ਪੰਜਾਬ ਦੇ ਨੌਜਵਾਨ ਨੂੰ ਕਹਿੰਦਾ ਹੈ ਕਿ ਜੇ ਤੇਰੇ ਕੋਲ ਕੋਈ ਚਾਹਵਾਨ ਦੋਸਤ ਹਨ ਜਾਂ ਸੱਜਣ ਹਨ ਤਾਂ ਮੇਰੇ ਨਾਲ ਸੰਪਰਕ ਕਰ, 11 ਲੱਖ ਰੁਪਏ ਦੇ ਵਿੱਚ ਅਸੀਂ ਤੈਨੂੰ ਯੂਕੇ ਦੇ ਵਿੱਚ ਪਹੁੰਚਦਾ ਕਰ ਦੇਵਾਂਗੇ।
ਪਰ ਉਹ ਆਪਣੇ ਦੋਸਤਾਂ ਦੀ ਬਜਾਏ ਖੁਦ ਦਾ ਹੀ ਕਹਿਣ ਲੱਗ ਜਾਂਦਾ ਹੈ ਕਿ ਮੈਨੂੰ ਯੂਕੇ ਵਿੱਚ ਜਾਣਾ ਹੈ। ਤਾਂ ਉਹ ਇਰਾਨ ਵਾਲਾ ਕਹਿੰਦਾ, ਤੈਨੂੰ ਸਭ ਤੋਂ ਪਹਿਲਾਂ ਇਰਾਨ ਆਉਣਾ ਹੋਵੇਗਾ, ਇੱਥੇ 3-4 ਦਿਨ ਰਹਿਣ ਤੋਂ ਬਾਅਦ ਤੇਰਾ ਜਿਹੜਾ ਵੀਜ਼ਾ ਉਹ ਯੂਕੇ ਲਈ ਅਪਲਾਈ ਹੋਵੇਗਾ। ਪਰ ਜਦੋਂ ਉਹ ਨੌਜਵਾਨ ਆਪਣੇ ਮਾਪੇ ਲਈ ਇਹ ਖਬਰ ਦੱਸਦਾ ਹੈ ਜਾਂ ਗੱਲ ਕਰਦਾ ਹੈ ਕਿ ਮੈਂ ਵਿਦੇਸ਼ ਦੇ ਵਿੱਚ ਜਾਣਾ ਚਾਹੁੰਦਾ, ਪਰ ਉਹ ਨਹੀਂ ਮੰਨਦੇ, ਕਿਉਂਕਿ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਇਸ ਤੋਂ ਪਹਿਲਾਂ ਗਏ ਜੋ ਨੌਜਵਾਨ ਨੇ ਉਹਨਾਂ ਦੇ ਹਾਲਾਤਾਂ ਬਾਰੇ ਜਾਣਕਾਰੀ ਹੈ ਕਿ ਕਿਸ ਤਰ੍ਹਾਂ ਜੰਗਲਾਂ ਦੇ ਵਿੱਚ ਏਜੰਟ ਡੋਂਕੀਆਂ ਰਾਹੀਂ ਉਹਨਾਂ ਨੂੰ ਛੱਡ ਦਿੰਦੇ ਹੈ ਜਾਂ ਉਹ ਕਿਸੇ ਇਹੋ ਜਿਹੀ ਜਗ੍ਹਾ ਫਸ ਜਾਂਦੇ ਆ ਜਿੱਥੋਂ ਨਿਕਲ ਪਾਉਣਾ ਵੀ ਬਹੁਤ ਨਾਮੁਮਕਿਨ ਹੁੰਦਾ ਕਿ ਉਹ ਮੌਤ ਦਾ ਹੀ ਇੱਕ ਖੂਹ ਹੈ ਜਿੱਥੋਂ ਕੋਈ ਕਿਸਮਤ ਵਾਲਾ ਹੀ ਵਾਪਸ ਨਿਕਲ ਸਕਦਾ ਹੈ। ਤਾਂ ਉਹ ਕਿਸੇ ਤਰੀਕੇ ਨਾਲ ਨੌਜਵਾਨ ਆਪਣੇ ਮਾਂ-ਪਿਓ ਨੂੰ ਰਾਜੀ ਕਰ ਲੈਂਦਾ ਹੈ। ਤਾਂ ਉਹ ਪਿਛਲੇ ਸ਼ੁੱਕਰਵਾਰ ਜੈਪੁਰ ਤੋਂ ਇੱਕ ਫਲਾਈਟ ਫੜਦਾ ਜਿਹੜੀ ਇਰਾਨ ਦੇ ਲਈ ਜਾਂਦੀ ਹੈ। ਜਦੋਂ ਇਰਾਨ ਪਹੁੰਚ ਜਾਂਦਾ ਹੈ ਤਾਂ ਉੱਥੇ ਪਹੁੰਚਣ ਤੋਂ ਬਾਅਦ ਉਹ ਬੰਦੇ ਉਸ ਨੂੰ ਲੈਣ ਆ ਜਾਂਦੇ ਨੇ। ਤਾਂ ਯਕਦਮ ਉਹ ਉੱਥੋਂ ਫੋਨ ਕਰਦਾ ਹੈ ਕਿ ਮੈਂ ਬਿਲਕੁਲ ਠੀਕ ਪਹੁੰਚ ਚੁੱਕਿਆ ਅਤੇ ਮੈਂ ਬਹੁਤ ਖੁਸ਼ ਹਾਂ, ਇੱਥੋਂ ਹੀ ਅਸੀਂ 4 ਦਿਨਾਂ ਬਾਅਦ ਯੂਕੇ ਦਾ ਵੀਜ਼ਾ ਅਪਲਾਈ ਕਰਾਂਗੇ। ਪਰ ਜਦੋਂ ਕੁਝ ਘੰਟੇ ਬਾਅਦ ਹੀ ਇਰਾਨ ਦੇ ਨੌਜਵਾਨ ਜਿਨ੍ਹਾਂ ਦੇ ਕੋਲੋਂ ਜਾਂਦਾ ਹੈ ਉਹ ਉਸ ਨੂੰ ਕਿਡਨੈਪ ਕਰ ਲੈਂਦੇ ਨੇ ਅਤੇ ਉਸ ਤੋਂ ਬਾਅਦ ਉਹਨਾਂ ਦੇ ਘਰਦਿਆਂ ਨੂੰ ਇੱਕ ਫੋਨ ਆਉਂਦਾ ਜਿਸ ਦੇ ਵਿੱਚ 50 ਲੱਖ ਰੁਪਏ ਦੀ ਫਿਰੌਤੀ ਮੰਗੀ ਜਾਂਦੀ ਹੈ। ਜੇਕਰ ਫਿਰੌਤੀ ਨਹੀਂ ਦਿੰਦੇ ਤਾਂ ਤੁਹਾਡੇ ਪੁੱਤਰ ਨੂੰ ਜਾਨ ਤੋਂ ਮਾਰ ਦਿੱਤਾ ਜਾਵੇਗਾ, ਉਸ ਦੀ ਲਾਸ਼ ਵੀ ਤੁਹਾਨੂੰ ਨਹੀਂ ਦਿੱਤੀ ਜਾਵੇਗੀ। ਐਸੇ ਧਮਕੀਆਂ ਭਰੇ ਫੋਨ ਤੇ ਮੈਸੇਜ ਰਿਕਾਰਡਿੰਗਾਂ ਉਹਨਾਂ ਕੋਲ ਆਉਂਦੀਆਂ ਨੇ। ਰੋਜ਼ਾਨਾ ਹੀ ਵੀਡੀਓ ਰਾਹੀਂ ਉਸ ਬੱਚੇ ਤੇ ਤਸ਼ੱਦਦ ਹੁੰਦਾ ਹੈ। ਉਹ ਵੀਡੀਓ ਦੇਖ ਕੇ ਮਾਂ-ਪਿਓ ਬਹੁਤ ਰੋ ਰੋ ਕਮਲੇ ਹੋਏ ਨੇ। ਹੁਣ ਉਹਨਾਂ ਨੇ ਸੋਸ਼ਲ ਮੀਡੀਆ ਦਾ ਸਹਾਰਾ ਲਿਆ ਅਤੇ ਆਪਣਾ ਦੁੱਖ ਸਾਂਝਾ ਕੀਤਾ। ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੀ ਜਥੇਬੰਦੀਆਂ ਨੂੰ ਜਾਂ ਈਰਾਨ 'ਚ ਬੈਠੇ ਜੋ ਤਕੜੇ ਕਾਰੋਬਾਰੀ ਸਿੱਖ ਨੇ ਜਾਂ ਹੋਰ ਦੇਸ਼ਾਂ ਵਿਦੇਸ਼ਾਂ ਵਿੱਚ ਸਿੱਖ ਨੇ, ਇਸ ਤੋਂ ਪਹਿਲਾਂ ਵੀ ਐਸਪੀ ਓਬਰਾਏ ਵਰਗੇ ਜੋ ਬਹੁਤ ਸਿੱਖਾਂ ਦੇ ਵੱਡੇ ਸ਼ਖਸੀਅਤਾਂ ਦੇ ਵਿੱਚ ਆਉਂਦੇ ਆ, ਉਹਨਾਂ ਨੇ ਵੀ ਨੌਜਵਾਨ ਬੜੇ ਦੁਬਈ ਜਾਂ ਆਸੇ-ਪਾਸੇ ਦੀ ਕੰਟਰੀਆਂ ਤੋਂ ਛਡਾਏ ਨੇ। ਤੇ ਭਾਰਤ ਦੇ ਜਿਹੜੇ ਗ੍ਰਹਿ ਮੰਤਰੀ ਨੇ ਉਹਨਾਂ ਨੂੰ ਵੀ ਇਸ ਵਿੱਚ ਦਖਲਅੰਦਾਜ਼ੀ ਕਰਕੇ ਉਸ ਨੌਜਵਾਨ ਦਾ ਉੱਥੋਂ ਜਿਹੜਾ ਹੈਗਾ ਛੁਟਕਾਰਾ ਕਰਾ ਕੇ ਪੰਜਾਬ ਵਾਪਸੀ ਲਿਆਉਣੀ ਚਾਹੀਦੀ ਹੈ, ਕਿਉਂਕਿ ਇਸ ਦੇ ਮਾਪੇ ਜੋ ਨੇ ਉਹ ਰੋ ਰੋ ਕੇ ਕਮਲੇ ਹੋ ਚੁੱਕੇ ਨੇ। ਸੋ ਅਸੀਂ ਬੇਨਤੀ ਕਰਦੇ ਹਾਂ ਜੋ ਹੋਰ ਵੀ ਪੰਜਾਬ ਦੇ ਵਿੱਚ ਨੌਜਵਾਨ ਬਾਹਰਲੇ ਮੁਲਕਾਂ ਵਿੱਚ ਜਾਣਾ ਚਾਹੁੰਦੇ ਆ ਜਾਂ ਜਾਣ ਦੇ ਚਾਹਵਾਨ ਹਨ, ਉਹ ਆਪਣੀ ਧਰਤੀ ਨੂੰ ਨਾ ਛੱਡ ਕੇ ਜਾਣ, ਰੁੱਖੀ ਸੁੱਖੀ ਘੱਟ ਕਮਾ ਲੈਣ, ਪਰ ਆਪਣੇ ਘਰ ਵਿੱਚ ਉਹ ਸਹੀ ਸਲਾਮਤ ਨੇ।
ਜੇਕਰ ਬਹੁਤਾ ਲਾਲਚ ਕਰਦੇ ਨੇ ਤਾਂ ਐਸੀ ਕਿਸੇ ਮੁਸੀਬਤ ਦੇ ਵਿੱਚ ਉਹ ਫਸ ਸਕਦੇ ਨੇ, ਜਿਸ ਤੋਂ ਬਾਅਦ ਨਾ ਉਹ ਆਪਣੇ ਮਾਪਿਓ ਕੋਲ ਆ ਸਕਣ। ਬਹੁਤ ਘੱਟ ਉਮੀਦ ਰਹਿ ਜਾਂਦੀ ਹੈ ਕਿ ਉਹ ਮੁੜ ਕੇ ਆਪਣੇ ਮਾਪਿਓ ਕੋਲ ਵਾਪਸ ਪਰਤਣਗੇ ਜਾਂ ਆਪਣੇ ਵਤਨ ਦੇਸ਼ ਪੰਜਾਬ ਵਾਪਸ ਪਰਤਣਗੇ, ਕਿਉਂਕਿ ਇਹੋ ਜਿਹੇ ਉਹਨਾਂ ਲੋਕਾਂ ਦਾ ਕੁਝ ਨਹੀਂ ਪਤਾ ਹੁੰਦਾ ਜਿਹੜੇ ਲਾਲਚ ਦੇ ਵੱਸ ਪੈ ਕੇ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਸੋ ਆਪਾਂ ਵੀ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਹ ਪੁੱਤਰ ਵਾਪਸ ਪੰਜਾਬ ਦੀ ਧਰਤੀ ਤੇ ਸਹੀ ਸਲਾਮਤ ਆਵੇ ਅਤੇ ਇਸ ਦੀ ਖੈਰ ਹੋਵੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਤੇ ਆਏ ਹੋ ਤਾਂ ਨਵੇਂ ਸਬਸਕ੍ਰਾਈਬ ਕਰ ਲਿਓ। ਪੰਜਾਬ ਨਾਲ ਜੁੜੀਆਂ ਤੇ ਪੰਥ ਨਾਲ ਜੁੜੀਆਂ ਖਬਰਾਂ ਅਤੇ ਸਟੋਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਦਿਓ ਇਜਾਜ਼ਤ, ਧੰਨਵਾਦ।
ਨਵੀਂ ਅਪਡੇਟ ਲਈ ਹੁਣੇ ਸਬਸਕ੍ਰਾਈਬ ਕਰੋ Shamsher Rajpura ਤੇ ਬੈਲ ਆਈਕਨ ਨੂੰ ਦਬਾ ਦਿਓ।